ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜਗਰਾਜ ਵੀਰ ਦੇ ਫਾਰਮ ਤੇ ਆਇਆ। ਦੋਸਤੋ, ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਜਗਰਾਜ ਸਿੰਘ ਹੋਣਾ ਦਾ। ਰੂਟੀਨ ਦੇ ਵਿੱਚ ਕੰਮ ਕਰਦੇ ਆ, ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਵਿਕਰੀ ਵਾਲੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 7 ਤੋਂ 8 ਨਗ ਦਿਖਾਉਣੇ ਆ, 7 ਕੁ ਵਹਿੜਾਂ ਦਿਖਾਉਣੀਆਂ ਤੁਹਾਨੂੰ। ਤਕਰੀਬਨ ਕੋਈ 22 24 24 ਲੀਟਰ ਵਾਲੀ ਵਹਿੜ ਵੀ ਤੁਹਾਨੂੰ ਪ੍ਰੋਪਰ ਨਜ਼ਰ ਆ ਜਾਊਗੀ ਵਿੱਚ, ਠੀਕ ਆ ਜੀ। ਇੱਕ ਬਹੁਤ ਖੂਬਸੂਰਤ ਨੀਲੀ ਦੀ ਝੋਟੀ ਤੁਹਾਨੂੰ ਦਿਖਾ ਦਿਆਂਗੇ, ਠੀਕ ਆ। ਸੋ ਗੱਭਣ ਤਿਆਰੀ ਤੇ ਆ, ਹਜੇ ਸਮਾਂ ਲੈਂਦੀ ਆ। ਸੋ ਡਿਟੇਲ ਦੇ ਵਿੱਚ ਚੱਲਾਂਗੇ, ਇੱਕ ਵਾਰੀ ਤੁਹਾਨੂੰ ਆਪਾਂ ਮੋਟੇ ਤੌਰ ਤੇ ਇੱਧਰ ਝਾਤ ਪਵਾ ਦਈਏ। ਇਹ ਜਿਹੜੀਆਂ ਤੁਸੀਂ ਵਹਿੜਾਂ ਦੇਖੋਗੇ, ਤਕਰੀਬਨ 7 ਵਹਿੜਾਂ ਨੇ। ਕੋਈ 15 18 20 ਦਿਨਾਂ ਦੇ ਦੌਰਾਨ ਸਮਾਂ ਹੋ ਗਿਆ ਇਹਨਾਂ ਨੂੰ ਸੂਈਆਂ ਨੂੰ, ਤੇ ਕਿੰਨੇ ਕਿੰਨੇ ਦਿਨ ਉਹ ਪ੍ਰੋਪਰ ਆਪਾਂ ਪੂਰੀ ਵੀਡੀਓ ਦੇ ਵਿੱਚ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਘਰਿਆਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ, ਘਰਿਆਲੇ ਦੀਆਂ ਬਾਈਕਾਂ ਨੇ, ਠੀਕ ਆ ਜੀ। ਧਗਾਣਾ ਸ਼ਹੀਦ ਤੇ ਪਿੰਡ ਥੋੜੀ ਥੋੜੀ ਦੂਰੀ ਤੇ ਆ, 8-7 8-10 ਕਿਲੋਮੀਟਰ ਦੀ ਦੂਰੀ ਪੱਟੀ ਸ਼ਹਿਰ ਤੋਂ ਪਿੰਡ ਘਰਿਆਲੇ ਦੀ। ਪੂਰੀ ਗੱਲਬਾਤ ਕਰਾਂਗੇ। ਅੱਜ 20 ਮਾਰਚ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਠੀਕ ਆ ਜੀ। ਤੇ ਕੋਈ ਵੀ ਆਪਣਾ ਭੈਣ ਭਰਾ ਸੱਜਣ ਵੀਰ ਇਹ ਵੀਡੀਓ ਵੇਖ ਕੇ ਆ ਰਿਹਾ, ਇੱਥੇ ਆਪਣੀ ਇੱਕ ਟਾਈਮ ਚਾਹੇ ਕੋਈ ਦੋ ਟਾਈਮ ਆਣ ਕੇ ਤਸੱਲੀ ਤੁਸੀਂ ਕਰਨੀ ਹੁੰਦੀ ਹੈ, ਠੀਕ ਆ ਜੀ। ਆਪਣੀ ਚੋਚ ਵਾ ਕੇ ਤਸੱਲੀ ਕਰ ਲਿਓ ਤੇ ਇੱਕ ਗੱਭਣ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ, ਟਿੱਪ ਕੇ ਭਰਾ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ ਜੀ। ਸੋ ਨੀਲੀ ਜਾਂ ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਦੇ ਲਈ ਇੱਕ ਬਹੁਤ ਸੋਹਣਾ ਤੋਹਫਾ ਵੀਰ ਜਗਰਾਜ ਲੈ ਕੇ ਆਇਆ। ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਜਗਰਾਜ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ ਜਗਰਾਜ, ਠੀਕ ਠਾਕ ਵੀਰੇ?
ਵਧੀਆ ਵਧੀਆ ਵਧੀਆ।
ਜਗਰਾਜ ਵੀਰੇ, ਅੱਜ ਮਾਲ ਟੋਟਲ ਆਪਣੇ ਕੋਲ 8 ਕੁ ਪਸ਼ੂ ਆ।
ਆ 7-8 ਹੈਗੇ।
ਇੱਕ ਬਹੁਤ ਖੂਬਸੂਰਤ ਚੰਗੀ ਝੋਟੀ ਆ ਆਪਣੇ ਕੋਲ ਆ ਨੀਲੀ,
ਹਾਂਜੀ,
ਚੰਗੀ ਵਧੀਆ ਵਜਨ ਲੋਡ ਦੇ ਵਿੱਚ ਆ। ਇੱਥੋਂ ਲੋਕਲੋਂ ਫਿਰ ਪਰਚੇਜ਼ ਕੀਤੀ ਸੀ?
Local local.
ਠੀਕ ਆ। ਤੇ ਸੂਆ ਜਗਰਾਜ ਬਾਈ ਇਹ ਪਹਿਲਾਂ ਹੀ ਹੋਊਗੀ?
ਸੂਆ ਪਹਿਲਾ, ਮੂੰਹੋਂ ਚਾਰ ਦੰਦ ਹੋਊ।
ਮੂੰਹ ਕਨਫਰਮ ਚੌਕੀ ਚਾਰ ਦੰਦ।
ਹਾਂ।
ਠੀਕ ਆ, ਲੈਂਦੀ ਆ ਦਿਨ ਹਜੇ ਹਨਾ?
ਆ ਲੈ ਜਾਣੇ 10 10 12 ਦਿਨ ਕੱਢੂ ਜੀ।
10 12 ਦਿਨ।
ਹਾਂ।
ਲਓ ਵੀ 10 12 ਦਿਨ ਹਜੇ ਤੇ ਪਏ ਆ ਸੂਣ ਦੇ, ਠੀਕ ਆ ਜੀ। ਪਹਿਲਾ ਸੂਆ ਝੋਟੀ ਆ, ਚੌਕੀ ਮੂੰਹੋਂ ਦੰਦੀ ਚਾਰ ਦੰਦ ਆ। ਸੋ ਠੰਡੀ ਧੀਰੀ ਆ, ਸੀਲੀਆਂ ਸੂਲੀਆਂ ਕੋਈ ਆਪਾਂ ਤੁਹਾਨੂੰ ਚੈੱਕ ਕਰਾਉਣੇ ਆ, ਠੀਕ ਆ ਜੀ।
ਬੜੀ ਸੀਲ ਸਾਊ।
ਮਾਰਕਿੰਗ ਚਾਰੇ ਪੈਰਾਂ ਤੇ ਆ। 8-10 ਕੁ ਦਿਨ ਹਜੇ ਖੁੱਲੇ ਡੁੱਲੇ ਲੈ ਜੂਗੀ ਝੋਟੀ ਆ। ਬਿਲਕੁਲ ਵੇਖੋ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ, ਬਹੁਤ ਸੋਹਣਾ ਮੁੱਠੀ ਮੁੱਠੀ ਥਣ ਆ ਵੇਖੋ।
ਅਜੇ
ਲਓ ਜੀ, ਠੀਕ ਆ ਜੀ। ਹਾਂ, ਇੱਧਰ ਚ ਮਾੜਾ ਬੱਚਾ ਲੱਗਾ ਹਨਾ,
ਆਹੋ ਆਹੋ, ਇੱਧਰ ਹੈਗਾ ਹਾਂ, ਮਾੜਾ ਜਿਹਾ ਲੱਗਾ।
ਬਹਿਣੀ ਵਾਲੇ ਪਾਸੇ ਹਨਾ। ਆਹ ਦੇਖੋ ਜੀ, ਠੀਕ ਆ ਜੀ। ਲਓ ਜੀ, ਕਰੋ ਚੈੱਕ। ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਚੌੜਾ ਪਿੱਠ ਪੁੱਠਾ ਤੇ ਛੋਟਾ ਸਿੰਗ ਆ, ਠੀਕ ਆ ਜੀ। ਅੱਖਾਂ ਬਿੱਲੀਆਂ ਨੇ, ਅੱਖਾਂ ਦੇ ਵਿੱਚ ਜਵਾਬ ਤੁਹਾਨੂੰ ਨਜ਼ਰ ਆ ਜਾਊਗਾ, ਅੱਖਾਂ ਬਿੱਲੀਆਂ ਤੇ ਗੋਲ ਸਿੰਗ ਆ, ਬਿਲਕੁਲ ਛੋਟਾ ਸਿੰਗ। ਤੇ ਪਹਿਲਾ ਸੂਆ ਵੀਰ ਦੱਸ ਰਿਹਾ ਵੀ ਚੌਗੀ ਮੂੰਹੋਂ ਦੰਦੀ ਕਨਫਰਮ ਚਾਰ ਦੰਦ ਆ, ਪਹਿਲਾ ਸੂਆ। ਬਾਕੀ ਇਧਰ ਲੇਵੇ ਚੱਡੇ ਤੇ ਤੁਹਾਨੂੰ ਆਪਾਂ ਨਿਸ਼ਾਨ ਦਿਖਾ ਦਈਏ।
ਦੋਵੇਂ ਬੰਨੇ ਲੱਭ ਹੈਗੇ।
ਆਹ ਲਓ, ਸੋ ਦੋ ਬੰਨੇ ਨਿਸ਼ਾਨ ਪ੍ਰੋਪਰ ਤੁਹਾਨੂੰ ਨਜ਼ਰ ਆਊਗਾ। ਆਹ ਕਰੋ ਚੈੱਕ। ਠੀਕ ਆ ਜਗਰਾਜ ਵੀਰ, ਲਿਆਓ ਖੋਲ ਕੇ ਇੱਕ ਵਾਰੀ ਆਪਾਂ ਤੋੜ ਕੇ ਦਿਖਾਈਏ।
ਉਧਰੋਂ
ਠੀਕ ਆ ਜੀ। ਝੋਟੀ ਦੋਸਤੋ 10 ਕੁ ਦਿਨ ਹਜੇ ਕੱਢਦੀ ਆ, ਠੀਕ ਆ ਜੀ। ਚੱਡੇ ਲੇਵੇ ਦੀ ਤੁਸੀਂ ਵੇਖੋ ਬਣਤਰ, ਓਨੀ ਅੱਗੇ ਤੇ ਓਨੀ ਬਿਲਕੁਲ ਪਿੱਛੇ ਦੀ ਤਿਆਰੀ ਕਰਨ ਵਾਲੀ ਕਰੂਗੀ।
ਉਹਦੇ ਬਹਿੰਦੀ ਫਿਰਦੀ ਹੈ।
ਹਜੇ ਸਮੇਂ ਦੇ ਹਿਸਾਬ ਤਰੀਕੇ ਨਾਲ ਹੀ ਮੇਰਾ ਭਰਾ ਗੱਲ ਬੰਨਣੀ, ਅਜੇ 8-10 ਕੁ ਦਿਨ ਆਰਾਮ ਨਾਲ ਲੈਂਦੀ ਹੈ।
ਸੋ ਹਾਈਟ ਕੱਦ ਪੂਰਾ ਵੱਡਾ। ਅਸਲ ਦੇ ਵਿੱਚ ਕਿਸੇ ਭਰਾ ਨੇ ਇੱਕ ਵਾਰੀ ਵੇਖ ਕੇ ਜੱਜਮੈਂਟ ਕਰਨੀ ਹੁੰਦੀ ਆ, ਪਰ ਜਦੋਂ ਕੋਈ ਭਰਾ ਸੌਦਾ ਕਰਦਾ ਤੇ ਆਪਾਂ ਜ਼ਰੂਰ ਇੱਕ ਵਾਰੀ ਸਾਰਿਆਂ ਨੂੰ ਪਹਿਲਾਂ ਦੱਸ ਦਈਏ ਵੀ ਕੱਦ ਬਹੁਤ ਸੋਹਣਾ। ਆਮ ਨਾਰਮਲ ਮੀਡੀਅਮ ਹਾਈਟ ਦੇ ਵਿੱਚ ਜਾਂ ਮਧਰੀ ਡੌਲੀ ਦੇ ਵਿੱਚ ਆਪਾਂ ਨੀਲੀ ਜਾਂ ਨੀਲੀ ਰਾਵੀ ਦੇ ਪਸ਼ੂ ਵੇਖਦੇ ਆ ਤੇ ਕੱਦ ਇਸ ਝੋਟੀ ਦਾ ਵੱਡਾ।
ਸੀਲ ਸਭ ਦਾ ਠੰਡੀ ਧੀਰੀ ਆ।
ਹਾਂ, ਪੂਛਾਂ ਚੱਕ ਖਲੋਂਦੀ ਹੈ ਨਾ, ਧੀਰੀ ਧੂਰੀ ਬਹੁਤ ਜ਼ਿਆਦੀ ਹੈ ਝੋਟੀ।
ਉੱਤੇ ਖੁਰਕਾਂ ਦਾ ਉਦੋਂ ਬਹਿ ਜਾਂਦੀ ਤਾਂ ਉਹ ਤਾਂ ਚੌੜੀ ਹੋ ਜਾਂਦੀ ਹੈ।
ਹਾਂ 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 ਬਾਕੀ ਪਲੀ ਪਲੀਤੀ ਬਹੁਤ ਜ਼ਿਆਦੀ ਆ, ਰਾਜੀ ਵਜਨ ਲੋਡ ਬਹੁਤ ਜ਼ਿਆਦਾ ਝੋਟੀ ਦਾ। ਸੋ ਬਹੁਤ ਸੋਹਣੀ ਦੋਸਤੋ ਸੰਭੀ ਪਲੀ ਪਲੀਤੀ ਝੋਟੀ ਆ। ਇੱਧਰ ਤੁਹਾਨੂੰ ਇੱਕ ਵਾਰੀ ਆਪਾਂ ਦਿਖਾਉਣੇ ਆ ਫਿਰ, ਆਹ ਵੇਖੋ। ਠੀਕ ਹੈ ਜਗਰਾਜ ਭਾਈ, ਕੀ ਡਿਮਾਂਡ, ਕੀ ਮੁੱਲ ਕਰਤਾ ਇਹਦਾ ਫਿਰ?
ਮੁੱਲ ਇਹਦਾ ਫੋਨ ਤੇ ਕਰ ਲਾਂਗੇ।
ਫੋਨ ਤੇ ਆ।
ਹਾਂ।
ਠੀਕ ਆ ਵੀ ਉਹ ਵੀ ਚਲੋ ਹਜੇ ਚਲੋ ਦਿਨ ਲੈਣ ਲੈਂਦੀ ਕਰਕੇ।
ਦਿਨ ਲੈਂਦੀ ਆ, ਜੇ ਹੋਦਾ ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਦਾਂਗੇ, ਨਾ ਉਹ ਸਵਾ ਕੇ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਲਓ ਵੀ ਆ ਦੋਸਤੋ, ਮੁੱਲ ਇਹਦਾ ਫੋਨ ਤੇ ਦੱਸਿਆ ਜਾਊਗਾ। ਕੋਈ ਵੀ ਸੱਜਣ ਵੀਰ ਜਿਹਨੂੰ ਪਸੰਦ ਆਊਗੀ, ਗੱਲਬਾਤ ਕਰ ਲਿਓ, ਕਾਲ ਕਰ ਲਿਓ, ਠੀਕ ਹੈ ਜੀ। ਮੁੱਲ ਫੋਨ ਤੇ ਹੋਊਗਾ, ਠੀਕ ਆ। ਬਹੁਤ ਪਿਆਰੀ ਝੋਟੀ ਆ, ਪਸੰਦ ਆਊਗੀ ਭਰਾਵਾਂ ਨੂੰ। ਇੱਕ ਇੱਧਰ ਸੈਕਿੰਡ ਨੰਬਰ ਤੇ ਜਗਰਾਜ ਆਪਣੇ ਕੋਲ ਆਹ ਵੱਛੀ ਖੜੀ ਆ।
ਇਹ ਪਹਿਲਾ ਸੂਆ।
ਪਹਿਲਣ ਵੱਛੀ ਆ।
ਦੁੱਧ ਹੋਊਗਾ ਥੱਲੇ 23 24 ਕਿਲੋ।
23 24 ਕਿਲੋ।
ਹਾਂ।
ਠੀਕ ਆ। ਇਹਨੂੰ ਅੱਜ ਦਿਨ ਕਿੰਨੇ ਹੋ ਗਏ ਜਗਰਾਜ?
ਇਹਨੂੰ ਹੋ ਗਏ ਨੇ 15 16 ਦਿਨ ਸੂਈ ਨੂੰ ਹੋ ਗਏ ਨੇ।
15 16 ਦਿਨ।
ਹਾਂ।
ਬੱਚਾ ਮਗਰ?
ਮਗਰ ਬੱਚਾ।
ਵੱਛਾ ਮੇਲ ਕਾਫ ਆ।
ਹਾਂ।
ਦੁੱਧ ਇਸ ਵਕਤ 22 ਕਿ 24?
24 ਕਿਲੋ ਦੁੱਧ ਹੋਊਗਾ, 23 ਤੋਂ 23 ਤੋਂ 24 ਕਿਲੋ ਤਿਆਰ ਹੋਊਗਾ।
24 ਕਿਲੋ। ਤੇ 24 ਕਿਲੋ ਨੈਟ ਦੁੱਧ।
ਹਾਂ।
ਲਓ ਜੀ, ਮਗਰ ਵੱਛਾ, ਠੀਕ ਆ ਜੀ। 23 24 ਕਿਲੋ ਦੁੱਧ ਤਿਆਰ ਬਰ ਤਿਆਰ ਆ, ਠੀਕ ਆ ਜੀ। ਕੋਈ ਭਰਾ ਇੱਥੇ ਆਣ ਕੇ ਚੋ ਕੇ ਤਸੱਲੀ ਕਰ ਲੇ, ਵੀਡੀਓ ਕਾਲ ਤੇ ਇੱਕ ਟਾਈਮ ਕਰਾ ਲਓ ਇੱਥੇ, ਇੱਕ ਟਾਈਮ ਇੱਥੇ ਆਣ ਕੇ ਕਰ ਲਿਓ। ਜਿਹੜੇ ਕੋਈ ਦੂਰ ਨੇੜੇ ਵਾਲੇ ਆ, ਜਿਹੜਾ ਕੋਈ ਸੱਜਣ ਨੇੜੇ ਪਾਸੇ ਵਾਲਾ, ਉਹ ਬੇਸ਼ੱਕ ਆਪਣੀ ਇੱਥੇ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਲਿਆਓ ਜਗਰਾਜ ਵੀਰੇ, ਕੱਢ ਦਈਏ ਬਾਹਰ। ਸੋ ਪਹਿਲਾ ਸੂਆ ਪਲੂਣ ਜਿਹੜੀ ਦੋਸਤੋ ਇਹ ਵੱਛੀ ਸੂਈ ਆ, ਮਗਰ ਵੱਛਾ ਮੇਲ ਕਾਫ ਆ ਤੇ ਹਾਈਟ ਕੱਦ ਦੀ ਉੱਚੀ ਆ, ਠੀਕ ਆ ਜੀ।
ਫੁੱਲ ਵੱਡੀ।
ਆਹ ਵੇਖੋ ਜੀ, ਪੂਰੀ ਵੱਡੀ ਆ। ਲਓ ਵੀ ਜਗਰਾਜ, ਮਾਰਨਿੰਗ ਸਵੇਰ ਕੋਈ ਚਵਾਈ ਦਾ ਸਮਾਂ ਇਹਦਾ?
6:30 ਵਜੇ।
ਲਓ ਵੀ ਨਵਾਂ ਆਂਗਾ, ਠੀਕ ਆ ਜੀ। ਵੱਛੀ ਪਹਿਲਾ ਸੂਆ ਪਲੂਣ ਵੱਛੀ ਆ ਤੇ ਕੱਦ ਪੂਰਾ ਉੱਚਾ, ਵੱਡੇ ਕੱਦ ਕਰਦੀ ਆ, ਠੀਕ ਆ। ਹਾਈਟ ਕੱਦ ਵੀ ਘੋੜੀਆਂ ਵਰਗੀ ਇਹਦੀ ਹੈ।
ਪੂਰੀ ਪੂਰੀ।
ਹਾਂ, ਠੀਕ ਆ। ਲਓ ਜੀ, 24 ਕਿਲੋ ਦੁੱਧ ਤੇ ਜਗਰਾਜ ਕੀ ਮੁੱਲ ਰਹੂਗਾ ਇਹਦਾ ਬਾਈ?
ਇਹ ਅੱਜ ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦੀ।
ਮੁੱਲ ਭਾਵੇਂ ਜੋ ਮਰਜ਼ੀ ਕਰ ਲਈ।
ਠੀਕ ਆ, ਵੀ ਮੁੱਲ ਉਹੀ ਹੋਣਗੇ ਵੀ ਜਿਹੜੇ ਵੀ ਹਾਂ ਜਾਂ ਨਾ ਵਾਲੇ।
ਮੁੱਲ ਉਹੀ। ਹਾਂ, ਥੋੜਾ ਘਣਾ ਵਿੱਚੋਂ ਹੋਊਗਾ, ਜ਼ਿਆਦਾ ਨਹੀਂ।
ਥੋੜਾ ਮੌਕੇ ਤੇ ਥੋੜਾ ਕੋਈ ਛੋੜ ਛੱਪੇ ਹੁੰਦੇ ਰਹਿਣਗੇ ਨਾ।
ਆਹ ਥੋੜਾ ਘਣਾ।
ਠੀਕ ਆ। ਲਓ ਵੀ 1,05,000 ਇਹਦੀ ਕੀਮਤ ਰਹੂਗੀ, ਠੀਕ ਆ ਜੀ। ਸੋ ਪਹਿਲਾ ਸੂਆ ਪਲੂਣ ਇਹ ਵੱਛੀ ਸੂਈ ਆ, ਮਗਰ ਇਹਦੇ ਬੱਚਾ ਮੇਲ ਕਾਫ ਆ। ਸੋ ਬੱਚੇ ਇੱਕ ਸਾਈਡ ਤੇ ਆ, ਪ੍ਰੋਪਰ ਆਪਾਂ ਤੁਹਾਨੂੰ ਬੱਚੇ ਵੀ ਦਿਖਾਵਾਂਗੇ। ਤੇ ਉਸ ਤੋਂ ਬਾਅਦ ਇੱਧਰ ਜਗਰਾਜ ਆਪਣੇ ਕੋਲ ਜਿਹੜੀ ਦੂਜੇ ਨੰਬਰ ਤੇ ਇੱਧਰ ਵੈੜ ਖੜੀ ਆ ਇੱਕ, ਤੀਸਰੇ ਨੰਬਰ ਤੇ ਵੇਰਵਾ ਪਾਈ ਚੱਲਦੇ ਆ। ਇਹ ਵੈੜ ਕਿਵੇਂ ਆ?
ਇਹ ਵੀ ਦੂਜਾ ਸੂਆ ਹੋਊਗੀ।
ਆ
ਇਸ ਵੇਲੇ ਦੁੱਧ ਹੋਊਗਾ 23 ਕਿਲੋ ਹੋਊਗਾ, 23 ਤੋਂ 24 ਹੋ ਜੇ, 22 ਹੋ ਜੇ।
23 24 ਕਿਲੋ।
ਹਾਂ, ਇੱਥੇ ਕਿੰਨਾ ਹੋਊਗਾ। ਇਹਦਾ ਸੂਆ ਹੋਊਗਾ 15 16 ਦਿਨਾਂ ਦਾ।
ਬਈ ਮਤਲਬ ਕਿ 15 16 ਦਿਨਾਂ ਦੀ ਸੂਈ ਆ।
ਆ ਬੱਚਾ ਨਹੀਂ ਹੈਗਾ।
ਠੀਕ ਆ, ਬਗੈਰ ਬੱਚੇ ਤੋਂ ਆ।
ਬਗੈਰ ਬੱਚੇ ਤੋਂ।
ਵੀ ਸੂਆ ਜਿਹੜਾ ਅੱਜ 15 16 ਦਿਨਾਂ ਦਾ ਕਿ 20 ਦਿਨਾਂ ਤੋਂ ਬਾਹਰ?
ਨਹੀਂ ਨਹੀਂ, ਇੱਥੇ ਕਹੂਗਾ।
15 16 ਕੁ ਦਿਨ।
ਵੀਹਾਂ ਦੇ ਅੰਦਰ ਅੰਦਰ ਹੀ ਆ।
ਠੀਕ ਆ, ਤੇ ਦੁੱਧ ਮਤਲਬ ਕਿ 22 22 23 ਤੋਂ ਪਲੱਸ ਹੀ ਆ।
ਹਾਂ, 23 ਤੋਂ ਪਲੱਸ ਹੋਊ।
ਠੀਕ ਆ ਜੀ। ਲਓ ਵੀ ਦੂਜਾ ਸੂਆ ਹੈ, ਕੱਦ ਇਹਦਾ ਵੀ ਪੂਰਾ ਉੱਚਾ, ਵੱਡੇ ਕੱਦ ਕਾਠ ਦੀ ਆ ਤੇ ਬਗੈਰ ਬੱਚਿਓਂ ਆ, ਠੀਕ ਆ ਜੀ। ਤੇ ਦੁੱਧ ਮੇਰਾ ਭਰਾ ਤਕਰੀਬਨ ਕੋਈ 22 23 24 ਲੀਟਰ ਵਾਲੇ ਪਸ਼ੂ ਲੱਭ ਰਿਹਾ ਤੇ ਚਾਹਵਾਨੋਂ ਤੁਸੀਂ ਹੱਥ ਪਾ ਸਕਦੇ ਜੇ। ਵੈੜ ਵੱਡੇ ਕੱਦ ਕਾਠ ਦੀ, ਇੱਧਰ ਬਾਹਰ ਕੱਢ ਕੇ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਬਾਕੀ ਬਿਲਕੁਲ ਸਟੇਟ ਪਟਾ ਤੇ ਫੈਸ਼ਨ ਫੂਸ਼ਨ ਵੈੜ ਦਾ ਤੁਸੀਂ ਵੇਖ ਸਕਦੇ ਜੇ, ਮੋਟੇ ਡੱਬ ਤੇ ਵੱਡਾ ਕੱਦ ਆ ਵੇਖੋ। ਸੋ ਜਿਹੜਾ ਥਣ ਜਿਹੜਾ ਦੋਸਤੋ ਕਿਸਾਨ ਵੀਰੋ ਪੂਰਾ ਹੱਥੀ ਮੁੱਠੀ ਵਾਲਾ ਥਣ ਆ, ਸਪੇਸ ਗੈਪ। ਚਵਾਈ ਚਬੂਈ ਦੀ ਫਿਰ ਐਂ ਬਿਲਕੁਲ ਇੱਕ ਨੰਬਰ।
ਪੂਰੀ ਸਾਫ਼।
ਠੀਕ ਆ। ਲਓ ਜੀ, ਠੀਕ ਆ ਜੀ, ਸੈਕੰਡ ਟਾਈਮਰ, ਬਾਕੀ ਪ੍ਰੋਪਰ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਹੈ। ਕੋਈ 15 16 ਕੁ ਦਿਨਾਂ ਦੀ ਇਹ ਵੀ ਸੂਈ ਆ ਤੇ ਦੁੱਧ ਦੇ ਥੱਲੇ ਕਰਮ ਵਾਲੀ ਦੇ ਕੋਈ 22 23 23 ਤੋਂ ਪਲੱਸ ਪਲੱਸ ਦੁੱਧ ਆ, ਠੀਕ ਆ ਜੀ। ਸੋ 23 ਤੋਂ 24 ਦੇ ਦਰਮਿਆਨ ਕੋਈ ਵੀ ਮੰਨ ਕੇ ਆਪਣਾ ਵੀਰ ਸੱਜਣ ਸੌਦਾ ਕਰ ਸਕਦਾ। ਥਣ ਹੱਥੀ ਮੁੱਠੀ ਵਾਲਾ, ਦੋ ਪਾਸੇ ਬੈਠ ਕੇ ਜਾਂ ਹੱਥੀ ਚਵਾਈ ਕੋਈ ਭਰਾ ਸੌਖੇ ਤਰੀਕੇ ਨਾਲ ਕਰ ਸਕਦਾ, ਠੀਕ ਆ ਜੀ। ਕਿਸੇ ਰਕਮ ਦਾ ਭੂਰ ਜਾਂ ਛੱਟਾ ਨਹੀਂ ਹੈਗਾ ਗਾ। ਇਹ ਜਗਰਾਜ ਕੀ ਮੁੱਲ ਭਰਾ ਇਹਦਾ ਕਰਾਂਗੇ ਆਪਾਂ?
ਇਹ 75,000 ਦੀ ਆਪਾਂ ਦੇ ਦੇਣੀ ਆ ਜੀ।
75,000 ਦੀ ਦੇ ਦਈਏ।
ਹਾਂ, ਮੁੱਲ ਭਾਵੇਂ ਜਿੰਨਾ ਮਰਜ਼ੀ ਕਰ ਲਈਏ, 75 ਦੀ ਦੇਣੀ ਆ ਆਪਾਂ, ਵਿੱਚੋਂ ਛੋੜ ਛੱਪਾ ਹੀ ਕਰਨਾ ਬਸ।
ਠੀਕ ਆ ਬਈ, ਠੀਕ ਆ, ਠੀਕ ਆ। ਲਓ ਵੀ ਹਾਂ ਜਾਂ ਨਾ ਜਿਹੜੀ ਹੈ 75,000 ਦੀ ਹੋਊਗੀ, ਠੀਕ ਆ ਜੀ। ਤੇ ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਇਧਰੋਂ ਦਿਖਾ ਦਈਏ ਮਾੜਾ ਜਿਹਾ, ਆਹ ਵੇਖੋ,
ਸੀਲ ਸਾਊ ਉਦੋਂ।
ਠੀਕ ਹੈ ਜੀ।
ਠੀਕ ਆ। ਸੋ ਅੱਗੇ ਨੈਕਸਟ ਜਿਹੜੀ ਵੀਰ ਜਗਰਾਜ ਆਪਣੇ ਕੋਲ ਇਧਰ ਆਹ ਵੈੜ ਖੜੀ ਹੈ।
ਇਹ ਵੀ ਦੂਜਾ ਸੂਆ ਹੋਊਗੀ।
ਠੀਕ ਹੈ ਜੀ। ਇਹਨੂੰ ਅੱਜ ਦਿਨ ਕਿੰਨਾ ਹੋ ਗਿਆ ਸਮਾਂ?
ਇਹਨੂੰ ਹੋ ਗਏ ਨੇ 20 ਤੋਂ 22 ਦਿਨ ਹੋ ਗਏ ਨੇ।
20 22 ਦਿਨਾਂ ਦੀ ਸੂਈ ਹੈ।
ਇਹਦੇ ਮਗਰ ਵੱਛੀ।
ਵੱਛੀ ਮਗਰ।
ਹਾਂ, ਦੁੱਧ 17 18 ਕਿਲੋ ਹੋ ਗਏ।
18 17 ਕਿਲੋ।
ਹਾਂ।
ਠੀਕ ਹੈ ਜੀ। ਲਓ ਵੀ 18 17 ਕਿਲੋ ਦੁੱਧ, ਸੂਆ ਵੀ ਤਕਰੀਬਨ ਤੀਜਾ ਕੁ ਹੋਊਗੀ।
ਆ ਦੂਜਾ ਲਾ ਲੇ ਕੋਈ, ਤੀਜਾ ਲਾ ਲੇਗਾ, ਉਹਦੀ ਸਮਝ।
ਠੀਕ ਆ। ਲਓ ਵੀ ਮਗਰ ਇਹਦੇ ਵੱਛੀ ਆ, ਠੀਕ ਆ ਜੀ। 18 17 ਦਿਨਾਂ ਦੀ ਸੂਈ ਆ ਤੇ 19 20 20 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਮੌਕੇ ਤੇ ਮੌਜੂਦ, ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰ ਲੈਣੀ ਆ। ਥਣ ਤਕਰੀਬਨ ਨੋਕ ਵਾਲਾ ਬਲੈਕ ਥਣ ਆ, ਹੱਥੀ ਮੁੱਠੀ ਵਾਲੇ, ਤੇ ਕੱਦ ਇਹਦਾ ਵੀ ਤਕਰੀਬਨ ਆਮ ਨਾਰਮਲ ਮੀਡੀਅਮ ਹਾਈਟ ਤੋਂ ਪਲੱਸ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਹਾਂ। ਲੰਬਾਈ ਲੰਬੂਈ ਦੇਖੋ, ਆ ਵੇਖੋ।
ਉਹ ਤੇਰੇ। 18 ਚ ਹੋਊ।
ਸੌਰੀ, 17 18।
ਹਾਂ।
ਠੀਕ ਆ, ਪਹਿਲਾਂ ਦੋਸਤੋ ਮਿਸਟੇਕ ਨਾਲ ਆਪਾਂ 19 20 ਲੀਟਰ ਕਹਿਤਾ ਪਰ ਜਿਹੜਾ
ਉਹਨੇ ਆ ਕੇ ਚੋਵੇ ਤੇ ਮੁੜ ਕੇ ਘੱਟ ਨਹੀਂ ਜਿਹੜਾ ਫਿਰ ਸਵਾਦ ਨਹੀਂ।
ਹਾਂ ਹਾਂ ਗਲਤ ਨਾ ਨਾ ਗੱਲ ਹੋ ਜੇ। ਲਓ ਵੀ 17 18 17 18 ਜਿਹੜਾ ਇਹਦੇ ਥੱਲੇ ਹੁਣ ਮੌਜੂਦ ਆ, ਠੀਕ ਆ।
ਹਾਂ।
ਸੋ ਕਿਸੇ ਰਕਮ ਦਾ ਕੋਈ ਭੂਰ ਛਿੱਟਾ ਦੂਜਾ ਤੀਜਾ ਗੱਲ ਹੋਈ ਤਾਂ ਪਹਿਲਾਂ ਦੱਸੀ ਜਾਵੇ, ਹਨਾ।
ਨਾ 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 ਨਾ, ਕੋਈ ਚੱਕਰ ਨਹੀਂ।
ਹਾਂ, ਕੱਦ ਵੱਡਾ ਇਹਦਾ ਵੀ ਤਕਰੀਬਨ ਤੁਸੀਂ ਵੇਖੋਗੇ ਵੱਡੀਆਂ ਵਹਿੜਾਂ ਦੇ ਵਿੱਚ ਆ।
ਹਾਂਜੀ।
ਤੇ ਦੂਜਾ ਸੂਆ ਕਰਮਾਂ ਵਾਲੀ ਸੂਈ ਆ, ਵੱਛੀ ਮਗਰ ਆ। ਬੱਚੇ ਤੁਹਾਨੂੰ ਆਪਾਂ ਕੱਲੇ ਕੱਲੇ ਪਸ਼ੂ ਜਿਹਦੇ ਜਿਹਦੇ ਬੱਚੇ ਹੈਗੇ ਤੁਹਾਨੂੰ ਦਿਖਾਵਾਂਗੇ। ਜਗਰਾਜ, 17 18 ਕਿਲੋ ਵੀਰੇ ਦੁੱਧ ਦੇ ਦਾਂਗੇ ਕਿੰਨੇ ਦੀ ਆਪਾਂ ਅੱਜ?
ਇਹ 70,000 ਦੀ।
ਹਾਂ ਨਾ 70,000 ਦੀ ਆ।
ਹਾਂ।
ਚਵਾਈ ਅਗਲੇ ਪਿਛਲੇ ਥਣਾਂ ਦੀ ਬਰਾਬਰ, ਕੋਈ ਬਾਤ ਘਾਟ ਤੇ ਨਹੀਂ?
ਬਰਾਬਰ ਹੋਊਗੀ, ਐਨ ਚੌਂ ਥਾਂ ਬਰਾਬਰ ਹੋਊ।
ਕੋਈ ਦੂਰੋਂ ਨੇੜੇ ਕੋਈ ਸੱਜਣਾ ਦਾ ਮਤਲਬ ਕੋਈ ਦੱਸਣ ਮੁਤਾਬਕ ਆਪਣੇ ਕੋਲ ਖਰਾਬ ਨਹੀਂ ਹੁੰਦਾਗਾ।
ਜਿੱਥੋਂ ਮਰਜ਼ੀ ਕੋਈ ਆਵੇ, ਜਦੋਂ ਜੇ ਕੋਈ ਨੁਕਸ ਹੋਊ ਦੱਸਾਂਗੇ।
ਚਲ ਵੀ ਲਓ ਵੀ ਭਰਾਵੋ, ਠੀਕ ਆ ਜੀ। ਸੋ ਚਵਾਈ ਚੰਗੀ ਆ, ਥੋੜਾ ਲਾਗਿਓ ਤੁਹਾਨੂੰ ਆਪਾਂ ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਦਈਏ। ਆਹ ਵੇਖੋ, ਲੈ ਵੀ ਜਗਰਾਜ, ਇਸ ਤੋਂ ਬਾਅਦ ਆਪਣੇ ਕੋਲ ਆ ਜਰਸੀ ਬਰੀਡ ਦੇ ਵਿੱਚ ਆ ਗਈ ਇੱਕ ਵੈੜ।
ਹਾਂਜੀ।
ਠੀਕ ਆ, ਆਹ ਫੇਸ ਕੁਆਲਿਟੀ ਵੇਖੋ, ਠੀਕ ਆ ਜੀ। ਸੋ ਜਰਸੀ ਦੇ ਵਿੱਚ ਕੋਈ ਕ੍ਰਾਸ ਮੰਨ ਸਕਦਾ, ਥੋੜਾ ਜਿਹਾ ਕ੍ਰਾਸ ਵੀ ਆ, ਜ਼ਿਆਦਾਤਰ ਪਰਸੈਂਟੇਜ ਜਿਹੜੀ ਆਪਾਂ ਜਰਸੀ ਵੀ ਮੰਨ ਸਕਦੇ ਆ। ਤੇ ਲਾਲ ਰੰਗ ਦੇ ਵਿੱਚ, ਜਿਵੇਂ ਬਦਾਮੀ ਰੰਗ ਦੇ ਵਿੱਚ, ਦੁੱਧ ਚੰਗਾ ਦੱਸਣ ਡਿਆ ਵੀਰ ਜਗਰਾਜ, ਦੇ ਥੱਲੇ ਦੁੱਧ ਚੰਗਾ ਇਸ ਵਕਤ। ਜਗਰਾਜ ਵੀਰੇ, ਦੁੱਧ ਤੁਸੀਂ ਦੱਸਿਆ ਵੀ ਘੱਟੋ ਘੱਟ ਵੀ ਇਹਦੇ ਥੱਲੇ ਕੋਈ 17 ਕੁ ਕਿਲੋ।
ਉਹ 17 ਕਿਲੋ ਹੋਊਗਾ। ਹਾਂ, 16 17।
ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਹੋਊਗਾ ਸੂਈ ਨੂੰ?
ਇਹਨੂੰ ਹੋ ਗਏ, ਇਹਨੂੰ ਵੀ ਮੈਂ 20 ਦਿਨ ਹੋ ਗਏ, 20 22 ਦਿਨ ਹੋ ਗਏ ਸੀ।
20 22 ਦਿਨਾਂ ਦੀ ਆ।
ਹਾਂ।
ਹੈਗਾ ਬੱਚਾ ਮਗਰ?
ਬੱਚਾ ਮਗਰੇ।
ਬੱਚਾ ਮੇਲ ਕਾਫ ਆ।
ਹੂੰ।
ਠੀਕ ਆ। ਤੇ ਸੂਬਿਆਂ ਦੇ ਵਿੱਚ ਹੋਊਗੀ ਇਹਦਾ ਦੂਜਾ ਕਿ ਜਾਂ ਤੀਜਾ ਮੰਨ ਲੈ ਕੋਈ?
ਤੀਜਾ ਲਾ ਲਓ।
ਠੀਕ ਆ।
ਹਾਂ।
ਲਓ ਵੀ ਤੀਜਾ ਸੂਆ ਤੇ 17 18 17 18 ਲੀਟਰ ਜਿਹੜਾ ਤੁਸੀਂ ਤਾਂ ਚਲੋ ਰੋਜ਼ ਦੀ ਚਵਾਈ ਕਰਦੇ ਜੇ, ਆਪਣਾ ਡੇਅਰੀ ਦਾ ਕੰਮ ਵੀ ਨਾਲ ਚੱਲੀ ਜਾਂਦਾ।
ਹਾਂ, ਆ ਕੋਈ ਕਿਲੋ ਕੋ ਵੱਧ ਜਾਏ, ਕਿਲੋ ਘੱਟ ਜਾਏ ਕੋਈ।
ਵੀ 17 17 ਤੋਂ ਥੱਲੇ ਮਾਈਨਸ ਨਹੀਂ ਹੁੰਦਾ।
ਹਾਂ।
ਠੀਕ ਆ। ਲਓ ਵੀ 17 ਲੀਟਰ ਤੋਂ ਬਾਰ-ਬਾਰ ਜਿਹੜਾ ਦੁੱਧ ਇਸ ਵੈੜ ਦਾ ਹੋਊਗਾ, ਸੂਆ ਦੂਜਾ ਤੀਜਾ ਆਪਦਾ ਮੇਰਾ ਭਰਾ ਸਮਝ ਵੇਖ ਲਿਆ ਜੇ, ਠੀਕ ਆ ਜੀ। ਤੇ ਇਧਰੋਂ ਤੁਹਾਨੂੰ ਆਪਾਂ ਵਿਖਾ ਦਿੰਨੇ ਆ। ਆਹ ਵੇਖੋ, ਥਣਾ ਥੁਣਾ ਦੀ ਕਰੋ ਚੈੱਕ, ਠੀਕ ਆ ਜੀ, ਮੁੱਠੀ ਮੁੱਠੀ ਥਣ ਆ। ਚੋਣ ਜਵਾਬ ਬਿਲਕੁਲ ਐਨ ਮੋਟੀ ਧਾਰ ਇੱਕ।
ਪੂਰੀ ਪੂਰੀ।
ਠੀਕ ਆ ਵੀਰੇ। ਲਿਆ ਵੀਰੇ ਜਗਰਾਜ, ਖੁੱਲ ਗਏ ਇਹਨੂੰ ਵੀ। ਸੋ ਚਵਾਈ ਚੁਵੀ ਜਿਹੜੀ ਦੋਸਤੋ ਇਹਦੀ ਵੀ ਚੰਗੀ ਆ, ਠੀਕ ਆ। ਚੋਣ ਆ ਅੰਦਰੇ ਘੁਮਾ ਲਿਓ ਜੀ।
ਅੰਦਰੇ ਘੁਮਾ ਲਈਏ ਇਹਨੂੰ।
ਸੋ ਚਵਾਈ ਚੰਗੀ ਆ, ਤੀਜਾ ਚਾਹੇ ਕੋਈ ਦੂਜਾ ਆ, ਫੇਸ ਕੁਆਲਿਟੀ ਤੋਂ, ਚਿਹਰੇ ਮੋਹਰੇ ਤੋਂ ਤੁਸੀਂ ਜੱਜਮੈਂਟ ਕਰ ਲਿਆ ਜੇ, ਠੀਕ ਆ ਜੀ। ਸੋ ਮੱਝ ਦਾ ਬਿਲਕੁਲ ਮੁਕਾਬਲਾ ਕਰਦੇ ਪਸ਼ੂ, ਜਦੋਂ ਆਪਾਂ ਕ੍ਰੋਸ ਪਸ਼ੂ ਚਾਹੇ ਜਰਸੀ ਬਰੀਡ ਚਾਹੇ ਸਾਹੀਵਾਲ ਵਹਿੜਾਂ ਦੀ ਗੱਲ ਕਰ ਲਈਏ, ਦੁੱਧ ਵੀ ਸੰਘਣਾ, ਮੱਝਾਂ ਦੇ ਬਿਲਕੁਲ ਬਰਾਬਰੀ ਵਾਲਾ ਦੁੱਧ। ਤੇ ਰੇਟ ਇਹਦਾ ਕਰਮ ਵਾਲੀ ਦਾ ਅੱਜ ਬਿਲਕੁਲ ਜਾਇਜ਼ ਰਹੂਗਾ, ਠੀਕ ਆ ਜੀ, ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ ਤੁਹਾਨੂੰ। ਸੋ ਬਹੁਤ ਵਧੀਆ ਚਾਰੇ ਥਣ, ਚੰਗੀ ਸੋਹਣੀ ਸਪੇਸ, ਵਧੀਆ ਗੈਪ ਦੇ ਉੱਪਰ। ਸੋ 17 ਲੀਟਰ ਤੋਂ ਪਲੱਸ ਪਲੱਸ ਦੁੱਧ ਇਸ ਵਕਤ ਇਹਦੇ ਥੱਲੇ ਹੁਣ ਮੌਜੂਦ ਆ। ਤੇ ਬਾਕੀ ਪਿੱਛੋਂ ਵੀ ਤੁਹਾਨੂੰ ਦਿਖਾ ਰਿਹਾ ਆਪਾਂ, ਬਿਲਕੁਲ ਫਾੜੀ ਵਾਲਾ ਚੱਡਾ, ਇੱਕ ਸਾਰ ਪੱਧਰ ਵਿਖਾਲਾ ਬੈਕ ਸਾਈਡ ਤੋਂ। ਜਗਰਾਜ, ਕੀ ਮੁੱਲ, ਕੀ ਡਿਮਾਂਡ ਕਰਦੇ ਇਹਦੀ ਅੱਜ?
ਮੁੱਲ ਇਹਦਾ ਤੇ ਹਾਂ ਨਾ ਜੀ 65,000 ਰੁਪਈਆ।
ਵੀ ਲੈਣ ਦੇਣੀ ਆ ਵੀ ਜਿਹੜਾ 65,000?
ਜੋ ਆਪਾਂ ਲੈ ਲੈਣਾ।
ਠੀਕ ਆ ਬਈ। ਲਓ ਵੀ ਦੁੱਧ ਦੇ ਹਿਸਾਬ ਨਾਲ ਤਕਰੀਬਨ ਕੋਈ 17 ਲੀਟਰ ਦੁੱਧ ਤੇ 65,000 ਮੁੱਲ, ਕੋਈ 20 22 ਕੁ ਦਿਨਾਂ ਦੀ ਸੂਈ ਆ। ਤੇ ਮਗਰ ਦੇ ਵੱਛਾ ਹੀ ਹਨਾ?
ਵੱਛਾ ਮਗਰ।
ਮਗਰ ਵੱਛਾ ਤੁਹਾਨੂੰ ਦਿਖਾ ਦਾਂਗੇ ਆਪਾਂ, ਠੀਕ ਆ ਜੀ। ਜਰਸੀ ਦੀ ਜਿਹੜੀ ਇਹ ਵਹਿੜ ਤੁਹਾਨੂੰ ਦਿਖਾਈ ਆ। ਇੱਧਰ ਇੱਕ ਹੋਰ ਵਹਿੜ ਤੁਹਾਨੂੰ ਦਿਖਾ ਦਿੰਦੇ ਆਪਾਂ, ਠੀਕ ਆ ਜੀ। HF ਦੇ ਵਿੱਚ ਕੋਈ ਕ੍ਰਾਸ ਵੀਰ ਮੰਨ ਲਵੇ, ਪੂਰੀ ਜੰਮੀ ਪਲੀ ਆ, ਫੁੱਲ ਵੱਡੇ ਕੱਦ ਕਾਠ ਦੀ, ਪਲੀ ਪਲੀਤੀ ਸੰਭੀ ਸੁੰਭੀ ਤੁਸੀਂ ਆ ਸਾਹਮਣੇ ਦੇਖ ਹੀ ਲੈਣੀ ਆ। ਇਹ ਜਗਰਾਜ, ਕੀ ਇਹਦੀ ਡਿਟੇਲ ਭਰਾ?
ਇਹ ਸੂਆ ਕੋਈ ਲਾ ਲੇ, ਦੂਜਾ ਲਾ ਲੇ, ਤੀਜਾ ਕੋਈ। ਇਹਨੂੰ ਅੱਜ ਸੂਈ ਨੂੰ ਆਇਆ ਤੇ ਜਾਂ ਚੌਥਾ ਦਿਨ ਸੂਈ ਨੂੰ ਆਇਆ ਜੀ।
ਦੂਜਾ ਤੀਜਾ ਵੀ ਬੋਲੇ ਬੋਲੇ ਚੋਂ ਬਾਹਰ ਹੀ ਨਿਕਲਣ ਡਈ ਹਜੇ ਨਾ।
ਹਾਂ, 20 22 ਕਿਲੋ ਅਸਲ ਤਿਆਰ ਹੋਣ।
20 22 ਕਿਲੋ ਇਸ ਵਕਤ।
ਹਾਂ ਹਾਂ।
ਠੀਕ ਆ ਵੀਰੇ। ਬੱਚਾ ਮਗਰ ਦੇ ਕੀ ਆ ਗਿਆ?
ਵੱਛਾ ਇਹਦੇ।
ਮਗਰ ਬੱਚਾ ਆ ਗਿਆ। ਲਓ ਜੀ, ਮਗਰ ਬੱਚਾ ਆ ਗਿਆ ਤੇ 20 ਲੀਟਰ ਤੋਂ ਦੋਸਤੋ ਪਲੱਸ ਇਸ ਵਕਤ ਇਹਦੇ ਥੱਲੇ ਬੋਲਾ ਹੀ ਆ, ਠੀਕ ਆ ਜੀ, ਕਿਉਂਕਿ ਅੱਜ ਤੀਜਾ ਚੌਥਾ ਦਿਨ ਆ। ਸੋ ਵੱਛੀ ਦਾ ਕੱਦ ਕੁੱਦ ਤੁਸੀਂ ਚੈੱਕ ਕਰ ਸਕਦੇ ਹੋ, ਕੱਦ ਇਹਦਾ ਵੱਡਾ, ਠੀਕ ਆ ਜੀ। ਦੂਜਾ ਸੂਆ, ਤੀਜਾ ਸੂਆ, ਦੂਜਾ ਸੂਆ ਆਪਦੀ ਸਮਝ ਨਾਲ ਵੇਖ ਲਿਆ ਜੇ। ਸੋ ਚੱਡੇ ਲੇਵੇ ਦੀ ਆ ਬਿਲਕੁਲ ਚੈੱਕ ਕਰੋ ਤੁਸੀਂ, ਠੀਕ ਆ। ਸਟਾਰਟਿੰਗ ਚੰਗੀ ਕਰ ਗਈ ਆ। ਜਗਰਾਜ, ਕਿੰਨਾ ਕੁ ਦੁੱਧ ਫਿਰ ਭਰਾਉਣਾ ਚਾਹੀਦਾ ਵੈੜ ਨੂੰ?
ਦੁੱਧ 30 ਕਿਲੋ ਭਰੂਗੀ।
ਹਾਂ ਹਾਂ। ਲਓ ਜੀ, ਚਾਰੇ ਥਣ ਆ, ਠੀਕ ਆ ਜੀ, ਕਿਸੇ ਰਕਮ ਦੀ ਕੋਈ ਫੋਟ ਛਾਂਗ, ਕੋਈ ਵਾਧੂ ਬੱਚਾ ਨਹੀਂ ਲੱਗਾਗਾ, ਚਾਰੇ ਥਣ ਨੇ। ਗੈਪ ਗੂਪ ਜਿਹੜਾ ਤੁਸੀਂ ਵੇਖੋਗੇ ਤਕਰੀਬਨ ਕੋਈ 5-5 4-4 ਇੰਚ ਤੇ ਥਣ ਆ, ਠੀਕ ਆ ਜੀ। ਕਾਫੀ ਵਧੀਆ ਵੰਡ ਵੇਰ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਚਵਾਈ ਮੇਰਾ ਭਰਾ ਕੋਈ ਕਰ ਸਕਦਾ ਸੌਖੇ ਤਰੀਕੇ ਨਾਲ।
ਲਓ ਜੀ, ਠੀਕ ਆ ਜੀ। ਸੋ 20 22 20 22 ਕਿਲੋ ਬੋਲੇ ਤੋਂ ਸਟਾਰਟਿੰਗ ਹੀ ਆ ਅੱਜ ਤੀਜੇ ਚੌਥੇ ਦਿਨ ਦੇ ਦੌਰਾਨ, ਠੀਕ ਆ ਜੀ। ਠੀਕ ਆ ਜਗਰਾਜ, ਕੀ ਮੁੱਲ ਵੀਰੇ ਰਹੂਗਾ ਇਹਦਾ?
ਇਹਦਾ ਮੁੱਲ ਇੱਕ ਦਾ।
1.10।
ਹਾਂ।
ਲੈਣ ਦੇਣ?
ਇੱਕ ਸੱਤ ਦੀ ਦੇ ਦਾਂਗੇ। ਇੱਕ ਸੱਤ, ਹਾਂ, ਇੱਕ ਸੱਤ ਦੀ।
1.7 ਦੀ। ਲਓ ਵੀ 1,07,000 ਦੀ ਇਹ ਮਿਲ ਜੂਗੀ, ਠੀਕ ਆ ਜੀ। 1,10,000 ਚਾਹੇ ਡਿਮਾਂਡ ਕਰਾ ਲਓ, ਠੀਕ ਆ। 1,07,000 ਦੀ ਇਹ ਵੈੜ ਮਿਲ ਜੂਗੀ। ਸੋ ਤਕਰੀਬਨ ਕੋਈ 25 ਲੀਟਰ ਜਾਂ 25 ਤੋਂ ਬਾਹਰ ਚੱਲਣ ਵਾਲੀ ਵੈੜ ਆ, ਠੀਕ ਆ, ਬਾਹਰ ਚੱਲੂਗੀ ਜੇ ਇਸ ਵਕਤ 20 ਲੀਟਰ ਜਾਂ 22 ਲੀਟਰ ਬੋਲੇ ਬੋਲਾ ਕਰਮ ਵਾਲੀ ਥੱਲੇ।
ਬਾਹਰ ਹੀ ਬਾਹਰ ਹੀ ਚੱਲੂਗੀ।
ਤੇ ਬਾਕੀ ਕ੍ਰੋਸ ਅੰਗ ਦੇ ਵਿੱਚ ਆ, HF ਦੇ ਨਾਲ ਥੋੜਾ ਜਿਹਾ ਕੋਈ ਵੀਰ ਸਾਹੀਵਾਲ ਦਾ ਕ੍ਰੋਸ ਮੰਨ ਲਵੇ, HF ਦੇ ਵਿੱਚ ਪਰਸੈਂਟੇਜ ਇਹਦੀ ਵਧੇਰੇ ਆ, ਠੀਕ ਆ ਜੀ। ਡੱਬੀ ਰੰਗ ਪ੍ਰਿੰਟ ਤੁਸੀਂ ਫੈਸ਼ਨ ਫੂਸ਼ਨ ਵੈੜ ਦਾ ਦੇਖ ਹੀ ਲਿਆ। ਇੱਧਰ ਜਗਰਾਜ ਆਪਣੇ ਕੋਲ ਜਿਹੜੀ ਇੱਕ ਆ ਇੱਧਰ ਵੈੜ ਆ ਜਾਂਦੀ ਵੀਰ,
ਇਹ ਤੀਜਾ ਸੂਆ ਹੋਊਗੀ। ਦੁੱਧ ਇਹਦੇ ਥੱਲੇ ਵੀ 23 ਹੋ ਜੇ, 24 ਹੋ ਜੇ।
ਤੀਸਰਾ ਸੂਆ ਆ,
ਤੇ ਵੱਛੀ ਇਹਦੀ ਮਰ ਗਈ ਆ।
ਮਗਰ ਵੱਛੀ ਆ। ਅੱਜ ਦਿਨ ਕਿੰਨੇ ਹੋ ਗਏ?
ਹਾਂ, ਇਹ 20 ਕੁ ਦਿਨ ਅੰਦਰ ਅੰਦਰ ਹੀ ਵੀ।
ਅੰਦਰ 20 ਦਿਨਾਂ ਦੇ ਅੰਦਰ ਬਾਹਰ ਹੀ ਆ।
ਹਾਂ, ਅੰਦਰ ਬਾਹਰ ਹੀ ਆ।
ਇਸ ਵਕਤ ਜਿਹੜਾ ਆਪਾਂ ਚਵਾ ਦਾਂਗੇ 23 ਕਿਲੋ,
ਹਾਂ, 23 24 ਕਿਲੋ ਤਿਆਰ ਹੋਊ।
23-24 ਕਿਲੋ ਆ।
ਹਾਂ,
ਲਓ ਵੀ 23-24 ਕਿਲੋ ਦੁੱਧ ਤਿਆਰ ਜਿਹੜਾ ਹੁਣ ਹਾਜ਼ਰ, ਉਹਦੀ ਗੱਲ ਕਰਦੇ ਪਏ ਆਪਾਂ, ਠੀਕ ਆ ਜੀ। ਜਿੰਨੇ ਵੀ ਪਸ਼ੂ ਤੁਹਾਨੂੰ ਦਿਖਾ ਰਹੇ ਆ, ਅੱਗੇ ਵਧਾਉਣਾ ਘਟਾਉਣਾ ਕਿਸੇ ਭਰਾ ਦੀ ਸੇਵਾ ਤੇ ਡਿਪੈਂਡ। ਲੰਬਾਈ ਲੰਬੂਈ ਵੈੜ ਦੀ ਪੂਰੀ ਆ, ਬੱਚਾ ਸੀਗਾ ਇਹਦੇ ਮਗਰ ਐਕਸਪਾਇਰ ਹੋ ਗਿਆ, ਠੀਕ ਆ ਜੀ। ਹੁਣ ਬਗੈਰ ਬੱਚੇ ਤੋਂ ਦਿੱਤੀ ਜਾਣੀ ਇਸੇ ਤਰ੍ਹਾਂ ਹੀ। ਤੇ ਬਾਕੀ ਕੱਦ ਹਾਈਟ ਦਾ ਪੂਰਾ ਵੱਡਾ, ਠੀਕ ਆ ਜੀ। ਸੋ ਬਾਹਰ ਇੱਧਰ ਆਪਾਂ ਤੋੜ ਕੇ ਇੱਕ ਵਾਰੀ ਤੁਹਾਨੂੰ ਚਲਾ ਕੇ ਵਿਖਾ ਦਿੰਨੇ ਆ। ਰੰਗ ਬਲੈਕ ਤੇ ਵਾਈਟ, HF ਦੇ ਵਿੱਚ ਕ੍ਰਾਸ ਵੈੜ ਆ, ਹਾਈਟ ਕੱਦ ਬੁੱਤ ਦੀ ਪੂਰੀ ਆ। ਸੋ 23 ਕਿਲੋ ਦੁੱਧ ਇਸ ਵਕਤ ਇਹਦੇ ਬਿਲਕੁਲ ਥੱਲੇ ਮੌਕੇ ਤੇ ਹਾਜ਼ਰ ਆ। ਵੇਖੋ ਜੀ, ਚੌਰਸ ਲੇਵਾ ਮੁੱਢ ਤੋਂ, ਬਾਕੀ ਥਣ ਪੂਰਾ ਹੱਥੀ ਮੁੱਠੀ ਵਾਲਾ। ਆ ਦੇਖੋ, ਚੰਗਾ ਦੁੱਧ ਆ ਜਗਰਾਜ ਹਨਾ, 23 ਕਿਲੋ ਇਹਦੇ ਥੱਲੇ ਇਸ ਵਕਤ।
ਬਹੁਤ ਚੰਗਾ ਦੁੱਧ।
ਹਾਂ
ਇਹ ਵੀ ਕਰਾਓ ਸੀ, ਇਹ ਦੁੱਧ ਘਟਣਾ ਨਹੀਂ ਇਹਨੇ ਗਰਮੀ ਨੂੰ।
ਹਾਂ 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 ਗਰਮੀ ਗੁਰਮੀ ਦਾ ਮਤਲਬ ਨਹੀਂ ਬਾਲਾ ਗੇਟ ਆ। ਇਹ ਜਗਰਾਜ ਕੀ ਮੁੱਲ ਕਿੰਨੇ ਦੇ ਦੇ ਰਹੇ ਅੱਜ?
ਇਹ ਵੀ 75 ਦੀ ਦੇ ਦੇਣੀ ਵਾ।
75 ਦੇ।
ਆਹ ਮੁੱਲ ਜੋ ਮਰਜ਼ੀ ਕਰ ਲਈ।
ਠੀਕ ਹੈ ਵੀਰੇ। ਲਓ ਵੀ 75,000 ਦੀ ਕਿਸਾਨ ਵੀਰੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
ਇਹ ਨਾ ਕੋਈ ਸਮਝ ਲਿਓ ਤੋਕੜਿਆ, ਸੱਜਰ ਹੋਊਗਾ।
ਆਹ
ਜਿਹੜਾ ਬੱਚਾ ਨਹੀਂ ਹੋਏਗਾ ਚਲੋ ਵੱਖਰੀ ਗੱਲ, ਬੱਚਾ ਮਰ ਜਾਣਾ ਕੋਈ ਵੱਖਰੀ ਗੱਲ ਹੈ, ਇਹ ਕਹਿ ਨਹੀਂ ਸਕਦੇ।
ਆਹ ਆਹ ਹਾਂ ਠੀਕ ਹੈ ਬਾਈ।
ਬਾਕੀ ਗਾਂ ਸੱਜਰ ਹੋਊਗੀ।
ਲਓ ਵੀ ਇਹ ਅੱਜ 75,000 ਦੀ ਮਿਲ ਜੂਗੀ, ਠੀਕ ਆ ਜੀ। 23 ਕਿਲੋ ਦੁੱਧ, 75,000 ਮੁੱਲ। ਬਾਕੀ ਤੁਹਾਨੂੰ ਆਪਾਂ ਥਣ ਚੱਡੇ ਦੀ ਦਿਖਾ ਦਿੱਤੀ ਆ, ਕੱਦ ਕੁੱਦ ਵੱਡਾ ਹੈ। ਇਸ ਤੋਂ ਬਾਅਦ ਅਗਲੀ ਇੱਕ ਆਪਾਂ ਵਹਿੜ ਦੀ ਗੱਲਬਾਤ ਕਰਦੇ ਆ। ਆਹ ਦੇਖੋ, ਇਹ ਜਗਰਾਜ ਵੀ ਕ੍ਰੋਸ ਹੀ ਆ ਗਈ ਬਾਈ?
ਇਹ ਕ੍ਰੋਸ ਹੈ, ਇਹ ਹੈਗੀ ਜਰਸੀ ਦਾ ਕ੍ਰੋਸ HF ਜੀ।
ਠੀਕ ਹੈ ਵੀਰੇ। ਲਓ ਵੀ HF ਦੇ ਨਾਲ ਇਹ ਵੀ ਜਰਸੀ ਦਾ ਕ੍ਰੋਸ ਵੈੜ ਤੁਹਾਨੂੰ ਦਿਖਾ ਦਿੰਦੇ ਆ। ਇਹਨੂੰ ਜਗਰਾਜ ਸਮੇਂ ਸੁਮੇਂ ਦੀ ਕਿੰਨੀ ਕੁ ਅੱਜ?
ਇਹਨੂੰ ਸੂਈ ਨੂੰ ਹੋ ਗਏ, ਇਹਨੂੰ 14 ਕੁ ਦਿਨ ਹੋ ਗਏ ਨਾ, 14 15 ਦਿਨ।
14 15 ਦਿਨ।
ਬੱਚਾ ਦੇ ਮਗਰ ਆ।
ਮਗਰ ਬੱਚਾ ਆ ਗਿਆ।
ਹਾਂ।
ਠੀਕ ਹੈ ਜੀ, ਇਸ ਵਕਤ ਕਿੰਨੇ ਕੁ ਦੁੱਧ ਤੇ?
ਦੁੱਧ ਇਸ ਲਈ 18 ਕਿਲੋ ਹੋਊਗਾ।
18 ਕਿਲੋ।
ਹਾਂ।
ਲਓ ਵੀ 14 15 ਦਿਨਾਂ ਦੀ ਸੂਈ ਹੈ ਤੇ 18 ਕਿਲੋ ਦੁੱਧ, ਵੱਛਾ ਮਗਰ ਆ ਇਸ ਵੈੜ ਦੇ। ਸੋ ਲਾਸਟ ਦੇ ਵਿੱਚ ਦੋਸਤੋ ਇਹ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਆ, ਬਿਲਕੁਲ ਬਲੈਕ ਜਿਹਾ ਰੰਗ ਆ, ਵਾਈਟ ਬਲੈਕ ਦਾ ਕੰਬੀਨੇਸ਼ਨ 'ਚ ਆ। ਸੋ ਇੱਧਰ ਤੁਹਾਨੂੰ ਬਾਹਰ ਕੱਢ ਕੇ ਆਪਾਂ ਤੋੜ ਕੇ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖੋ ਜੀ। ਸੋ ਚੱਡੇ ਚੁੱਡੇ ਦੀ ਬਣਤਰ ਵੇਖੋ। ਬਾਕੀ ਹੁਣ ਤਕਰੀਬਨ ਕੋਈ 2:30 3 2:30 3 ਵਜੇ ਦਾ ਸਮਾਂ ਤੇ ਬਿਲਕੁਲ ਮਾਰਨਿੰਗ ਦੀ ਜੇਕਰ ਆਪਾਂ ਚਵਾਈ ਦੀ ਗੱਲ ਕਰੀਏ ਤੇ ਉਸ ਅਕੋਰਡਿੰਗ 2 2.5 ਘੰਟਿਆਂ ਤੱਕ ਪਸ਼ੂ ਥੱਲਿਓਂ ਪੂਰੇ ਫਸ ਜਾਣੇ ਆ।
ਹਾਂ।
ਜਿਹੜੇ ਕੋਈ 22 24 22 24 ਕਿਲੋ ਦੁੱਧ ਦੇਣ ਵਾਲੇ ਆ, ਠੀਕ ਆ ਜੀ। ਤੇ ਜਿੰਨੀ ਕੁ ਕੈਪੈਸਿਟੀ ਹੈਗੀ ਇਹਨਾਂ ਦੀ, ਸ਼ਾਮ ਤੱਕ ਜਾਂਦੇ ਆ ਜਾਂ ਸ਼ਾਮ ਦੀ ਚਵਾਈ ਤੱਕ ਜਾਂਦੇ ਆ, ਇਹਨਾਂ ਨੇ ਕਰਮਾਂ ਵਾਲਿਆਂ ਨੇ ਪੂਰੇ ਫੱਬ ਜਾਣਾ ਥੱਲਿਓਂ, ਠੀਕ ਆ ਜੀ। ਅਜੇ ਵੀ ਤਕਰੀਬਨ ਕੋਈ 2:30 3 ਵਜੇ ਦਾ ਸਮਾਂ ਤੇ ਮਾਰਨਿੰਗ ਚਵਾਈ ਦਾ ਵੀ ਤੁਹਾਨੂੰ ਆਪਾਂ ਟਾਈਮ ਨੋਟ ਕਰਾ ਦਿੱਤਾ। ਸੋ ਚੋਣ ਚਵਾ ਦੀ ਚੰਗੀ ਆ ਵੈੜ, ਕੋਈ ਡਿਫੈਕਟ ਨਹੀਂ, ਠੀਕ ਆ ਜੀ, ਸਾਫ ਸੁਥਰੀ।
ਬਹੁਤ ਚੰਗੀ।
ਅੱਛਾ, ਇਹ ਜਗਰਾਜ ਕੀ ਮੁੱਲ ਰਹੂਗਾ ਇਹਦਾ ਬਾਈ?
ਇਹ ਵੀ ਆਪਾਂ ਅੱਜ ਜਿਹੜੀ ਦੇ ਦੇਣੀ ਹੈ 70,000 ਦੀ ਦੇ ਦੇਣੀ ਆਪਾਂ।
ਹਾਂ ਜਾਂ ਨਾਲ ਹੀ ਕੰਮ ਹੀ ਅੱਜ ਤੇ।
ਹਾਂ ਹਾਂ, ਨਾਲ ਹੀ ਬਸ।
ਠੀਕ ਹੈ ਵੀਰੇ, 70 ਦੁੱਧ ਇੱਕ ਵਾਰੀ ਫਿਰ ਕਨਫਰਮ ਕਰਾ ਦਈਏ।
ਦੁੱਧ 18 ਕਿਲੋ ਹੋਊਗਾ।
18 ਕਿਲੋ।
ਦੇ ਆਪਾਂ 70 ਦੇ ਦੇਣੀ ਹੈ।
ਠੀਕ ਆ ਵੀਰੇ।
ਮੁੱਲ ਜੋ ਮਰਜ਼ੀ ਕਰ ਲੈ।
ਇਹਦਾ ਬੱਚਾ ਜਗਰਾਜ?
ਇਹਦਾ ਬੱਚਾ ਉਹ ਕਾਲਾ।
ਆ ਜਾਓ। ਲਓ ਵੀ ਇੱਧਰ ਬੱਚਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਬੱਚਾ,
ਹਾਂ, ਆਹ ਕਾਲਾ ਬੱਚਾ ਇਹਦਾ।
ਹਾਂ, ਆਹ ਜਿਹੜਾ ਬੈਠਾ, ਆਹ ਜਿਹੜਾ ਖੜਾ, ਇਹ ਇਸੇ ਦਾ 18 ਕਿਲੋ ਵਾਲੀ ਦਾ ਐਂਡ ਦੇ ਵਿੱਚ ਜਿਹੜੀ ਦਿਖਾਈ ਆ।
ਨਾ ਨਾ, ਆੜਾ ਖਲੋਤਾ ਅੱਜ ਬਈ ਆਉਣਾ। ਹਾਂ ਹਾਂ,
ਇੱਕ ਜਗਰਾਜ ਜਿਹੜੀ ਆਪਾਂ ਪਹਿਲੇ ਨੰਬਰ ਤੇ ਵੈੜ ਦਿਖਾਈ ਆ, ਜਿਹੜੀ ਤਕਰੀਬਨ 22 23 ਕਿਲੋ ਤੇ ਚੱਲਣ ਡਈ ਆ।
ਕਾਲੀ ਉਹਦਾ ਉਹ ਬੱਚਾ
ਆ ਪਹਿਲੇ ਨੰਬਰ ਵਾਲੀ ਦਾ ਜਿਹੜਾ ਦੋਸਤੋ ਇਹ ਬੱਚਾ ਮੇਲ ਕਾਫ, ਕਿੰਨੇ ਦਿਨਾਂ ਦਾ ਬੱਚਾ ਦੱਸਿਆ ਜੀ?
ਡੱਬਾ। ਉਹਨੂੰ ਹੋ ਗਏ ਮਤਲਬ ਵੀ 20 ਦਿਨਾਂ ਦਾ ਹੋਊਗਾ।
ਇਹ 20 ਦਿਨਾਂ ਦਾ ਜਿਹੜੀ ਪਹਿਲੇ ਨੰਬਰ ਤੇ ਆਪਾਂ ਦਿਖਾਈ ਹੈ, ਠੀਕ ਹੈ ਜੀ, ਵੱਡੀ ਬੱਚੀ 23 ਕਿਲੋ ਵਾਲੀ।
ਹਾਂ ਹਾਂ
ਇਸ ਤੋਂ ਬਾਅਦ ਆਪਾਂ ਜਿਹੜੀ ਜਗਰਾਜ ਸੈਕੰਡ ਨੰਬਰ ਤੇ ਦਿਖਾਈ ਆ, ਉਹ ਬਗੈਰ ਬੱਚੇ ਸੀ।
ਹਾਂ, ਬਗੈਰ ਬੱਚੇ ਦਾ।
ਉਸ ਤੋਂ ਬਾਅਦ ਤੀਜੇ ਨੰਬਰ ਤੇ ਜਿਹੜੀ ਆਪਾਂ ਦਿਖਾਈ ਹੈ, ਲਓ ਵੀ ਤੀਜੇ ਨੰਬਰ ਤੇ ਜਿਹੜੀ ਦਿਖਾਈ ਹੈ, ਕਿੰਨਾ ਦੁੱਧ ਦੱਸਿਆ ਸੀ ਇਹਦੀ?
ਹਾਂ, ਬੱਚੀ ਉਹਦੀ ਉਹਦੇ ਹੁਣ ਦੁੱਧ ਹੈਗਾ ਇਹ 18 ਕਿਲੋ।
18 ਕਿਲੋ ਦੁੱਧ। ਕਿੰਨੇ ਦਿਨਾਂ ਦਾ ਬੱਚਾ ਵੀਰੇ?
ਇਹ ਲਾ ਲਓ ਕੋਈ 20 ਦਾ ਲਾ ਲਓ, 25 ਦਾ ਲਾ ਲਓ, ਇੱਥੇ ਇੱਕ ਵੱਛੀ ਹੈਗੀ।
20 25। ਵੱਛੀ ਚੰਗੀ ਹੈ ਨਾ।
ਵੱਛੀ ਬਹੁਤ ਚੰਗੀ ਪਾਲੀ ਗਈ।
ਲਓ ਵੀ ਵੱਛੀ ਚੰਗੀ ਆ, ਭਰਾ ਕਿਸੇ ਨੇ ਚੰਗੀ ਪਾਲੀ ਪਲੀਤੀ ਆ ਤੇ ਗਾਂਹ ਵੀ ਕੋਈ ਚੰਗਾ ਦੁੱਧ ਛੱਡੇ। ਵੱਛੀ ਸਾਲ ਦੀ ਕਰਮ ਵਾਲੀ ਆ, ਲੱਖ ਦੀ ਤਿਆਰ ਹੋ ਗਈ ਲੈ।
ਹੂੰ ਹਾਂ,
ਇੱਧਰ ਜਗਰਾਜ ਆਪਾਂ ਜਿਹੜੇ ਅਗਲੇ ਪਾਸੇ ਜਰਸੀ, ਜਰਸੀ ਦਾ ਆਹ ਬੱਚਾ ਆ ਗਿਆ, ਠੀਕ ਆ ਜੀ, ਆਹ ਵੇਖੋ, ਠੀਕ ਹੈ।
ਉਹਦਾ ਉਹ ਬੱਚਾ। ਹਾਂ,
ਇਸ ਤੋਂ ਬਾਅਦ ਆਪਾਂ ਜਗਰਾਜ ਦਿਖਾਈ ਆ ਵੈੜ ਵੱਡੀ ਗਾਂ ਜਿਹੜੀ 2-3 ਦਿਨਾਂ ਦੇ ਵਿੱਚ ਨਾੜੂ ਆ, ਬੋਲੇ 'ਚ ਹੀ ਚੱਲਣ ਡਈ ਆ।
ਵੱਡੀ ਗਾਂ ਦਾ ਆ ਬੱਚਾ ਉਹਦਾ। ਹਾਂ,
ਲਓ ਵੀ ਆਹ ਜਿਹੜਾ ਬੱਚਾ, ਠੀਕ ਆ ਜੀ। ਸੋ ਬਾਕੀ ਮੇਰਾ ਭਰਾ ਵੀਡੀਓ ਤੁਸੀਂ ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖ ਲਿਆ ਜੀ। ਇਸ ਤੋਂ ਬਾਅਦ ਆਪਾਂ ਜਿਹੜੀ ਆਹ ਵੈੜ ਦਿਖਾਈ ਬਗੈਰ ਬੱਚੇ ਤੋਂ, ਠੀਕ ਆ ਜੀ, ਇਹਦਾ ਕਾਲਾ ਬੱਚਾ, ਠੀਕ ਆ।
ਇਹ ਬਗੈਰ ਬੱਚੇ ਦੇ, ਇਹਦਾ ਆ ਬੱਚਾ ਕਾਲਾ।
ਆਹ ਵੇਖੋ ਜਿਹੜਾ ਆਪਾਂ ਐਂਡ ਦੇ ਵਿੱਚ ਤੁਹਾਨੂੰ ਦਿਖਾਈ ਆ।
ਹਾਂ,
ਦੋ ਕੁ ਵੈੜਾਂ ਜਿਹੜੀਆਂ ਵਿੱਚ ਸੀਗੀਆਂ ਇਹ ਬਗੈਰ ਬੱਚੇ ਤੋਂ ਆ, ਤੇ ਬਾਕੀ ਜਿੰਨੀਆਂ ਵੈੜਾਂ ਹੈਗੀਆਂ ਦੋਸਤੋ ਸਾਰੀਆਂ ਦੇ ਨਾਲ ਬੱਚੇ ਪ੍ਰੋਪਰ ਹੈਗੇ ਆ। ਤੇ ਇੱਕ ਸਟਾਰਟਿੰਗ ਦੇ ਵਿੱਚ ਆਪਾਂ ਤੁਹਾਨੂੰ ਝੋਟੀ ਦਿਖਾਤੀ ਆ, ਠੀਕ ਆ ਜੀ, ਨੀਲੀ ਦੀ ਝੋਟੀ ਆ। ਸੋ ਉਹ ਗੱਬਣ ਕੋਈ 8-10 ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ। ਸੋ ਨੰਬਰ ਜਗਰਾਜ ਦੇ ਸਕਰੀਨ ਦੇ ਉੱਪਰ ਚੱਲਣਗੇ। ਇਹ ਅੱਜ ਮਾਲ, ਇਹ ਅੱਜ ਦੋਸਤੋ 8 ਤੋਂ 9 ਨਗ ਜਿਹੜੇ ਵਿਕਾਊ ਆ ਜਗਰਾਜ ਦੇ ਫਾਰਮ ਤੇ ਪਿੰਡ ਘਰਿਆਲੇ।
ਸੋ ਪਸ਼ੂ ਚੰਗੇ ਲੱਗੇ ਹੋਣਗੇ, ਠੀਕ ਆ ਜੀ। ਰੇਟ ਬਿਲਕੁਲ ਜਾਇਜ਼ ਆ। ਜਿਹੜੇ ਭਰਾ ਨੇ ਤਕਰੀਬਨ ਕੋਈ 22 23 24 ਲੀਟਰ ਦੁੱਧ ਚੋਈ ਜਾਣਾ ਤੇ 70 ਜਾਂ 70 75 70 75 ਦੇ ਵਿੱਚ ਜ਼ਿਆਦਾ ਰੇਟ ਹੈਗੇ ਆ ਅੱਜ ਇਸ ਕਿੱਲੇ ਤੇ। ਜਗਰਾਜ, ਇੱਕ ਨੰਬਰ ਵੀਰੇ ਕਰ ਦਿਓ ਸਾਂਝੇ।
95929 95392, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਵੀਰੇ।
ਹਾਂਜੀ।
ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।